ਹਾਂਜੀ ਮਿੱਤਰੋ, ਕੀ ਹਾਲ ਨੇ ਸਾਰੇ ਵੀਰਾਂ ਦੇ? ਤੇ ਲਓ ਜੀ, ਸਵਾਗਤ ਹੈ ਤੁਹਾਡਾ ਅੱਜ ਨਵੇਂ ਬਲੌਗ ਦੇ ਵਿੱਚ। ਤੇ ਬਾਬੇ ਦੀ ਕਿਰਪਾ ਨਾਲ ਤੇ ਬਾਬੇ ਦਾ ਨਾਮ ਲੈ ਕੇ ਬਾਈ ਅੱਜ ਆਪਾਂ ਨੇ ਕਣਕ ਦਾ ਕੰਮ ਆ ਜਿਹੜਾ ਸਟਾਰਟ ਕਰਤਾ। ਉੱਨੀ ਤਰੀਕ ਅੱਜ ਤੇ ਆਪਾਂ ਕੱਲ ਤੋਂ ਬਿਜਾਈ ਸ਼ੁਰੂ ਕਰ ਦਾਂਗੇ ਬਾਈ। ਖੇਤਾਂ 'ਚ ਬਾਈ ਗਿੱਲ ਬਹੁਤ ਜ਼ਿਆਦਾ ਤੀ, ਫਿਰ ਐਂ ਸੋਚਿਆ ਵੀ ਚਲੋ ਕਿੱਥੇ ਵਾਹਣ ਬੁਹਣ ਭਰਾਂਗੇ ਹਨਾ। ਤੇ ਬਾਈ ਆਪਾਂ ਕਣਕ ਬੀਜ ਰਹੇ ਹਾਂ ਸੱਤ ਸੌ ਛਿਆਹਠ ਤੇ ਤਿੰਨ ਸੌ ਸਤਾਈ ਤੇ ਆਪਣਾ ਅੱਠ ਸੌ ਛੱਬੀ, ਠੀਕ ਆ। ਤੇ ਪਿਛਲੇ ਸਾਲ ਬਾਈ ਆਪਾਂ ਨੇ ਸੱਤ ਸੌ ਛਿਆਹਠ ਕਣਕ ਆ ਜਿਹੜੀ ਉਹ ਪੱਚੀ ਤਰੀਕ ਨੂੰ ਤਕਰੀਬਨ ਬੀਜਤੀ ਸੀਗੀ, ਦੀਵਾਲੀ ਤੋਂ ਪਹਿਲਾਂ ਚਾਰ ਪੰਜ ਦਿਨ ਸੁਪਰ ਸੀਡਰ ਨਾਲ। ਤੇ ਕਿਉਂ ਬਾਈ ਦੋ ਕੁ ਖੇਤ ਸਾਡੇ ਥੋੜੇ ਜਿਹੇ ਉਹਨਾਂ ਨੂੰ ਖਾਲ ਵੀ ਲੰਬੇ ਜਾਂਦੇ ਨੇ, ਆਲੂਆਂ ਕੋਲ ਦੀ ਜਾਂਦੇ ਨੇ, ਉਹਦੇ ਕਰਕੇ ਫਿਰ ਉਹਨਾਂ 'ਚ ਗਿੱਲ ਕਾਫੀ ਤੀ। ਅਸੀਂ ਨੇ ਬੀਜ ਤੇ ਉਹ ਮੈਂ ਕਿਹਾ ਚੱਲ ਕੁਛ ਨਹੀਂ ਹੁੰਦਾ, ਦੇਖੀ ਜਾਊ। ਤੇ ਬਾਈ ਉਹ ਤਕਰੀਬਨ ਦੂਈ ਕਣਕ ਨਾਲੋਂ ਆਪਾਂ ਨੇ ਪੰਦਰਾਂ ਦਿਨ ਪਹਿਲਾਂ ਬੀਜ ਤੇ, ਦੂਈ ਤਕਰੀਬਨ ਆਪਾਂ ਦਸ ਤਰੀਕ ਤੋਂ ਬਿਜਾਈ ਸ਼ੁਰੂ ਕਰੀ ਤੀ, ਪੰਜ ਛੇ ਤੋਂ ਲਾ ਲਓ ਚਲੋ, ਜਾਣੀ ਪੰਦਰਾਂ ਤਰੀਕ ਤੱਕ ਆਪਣਾ ਕੰਮ ਨਿਬੜਿਆ ਦੀ। ਤੇ ਬਾਈ ਉਹ ਜਿਹੜੇ ਖੇਤ ਸੀਗੇ ਨਾ ਜਿਹੜੇ ਆਪਾਂ ਨੇ ਪਹਿਲਾਂ ਬੀਜੇ ਤੀ, ਉਹਨਾਂ ਦਾ ਝਾੜ ਬਾਈ ਨਵੰਬਰ ਵਾਲੀ ਕਣਕ ਨਾਲੋਂ ਵੱਧ ਰਿਹਾ ਸੱਤ ਸੌ ਛਿਆਹਠ ਬੀਜ ਦਾ। ਚਲੋ ਬਾਈ ਆਪਾਂ ਕਿਸੇ ਨਾਲ ਐ ਨਹੀਂ ਕਹਿੰਦੇ ਹੈਗੇ ਵੀ ਗੇਤੀ ਕਣਕ ਕਾਮਯਾਬ ਆ ਜਾਂ ਪਛੇਤੀ ਆ, ਬਾਈ ਦੇਖ ਇਹ ਤਾਂ ਆਪਣੇ ਕਰਮ ਹੁੰਦੇ ਨੇ ਹਨਾ। ਹੁਣ ਅੱਗੇ ਆਪਾਂ ਸੋਚਦੇ ਹੁੰਦੇ ਸੀਗੇ ਵੀ ਜਿਹੜੀ ਛੱਬੀ ਜੀਰੀ ਆ ਉਹ ਗੇਤੀ ਘੱਟ ਕਾਮਯਾਬ ਆ, ਪਛੇਤੀ ਵੱਧ ਨਿਕਲਦੀ ਆ। ਐਤਕੀ ਬਾਈ ਸਾਰੀ ਉਹ ਤਕਰੀਬਨ ਪੰਜ ਸਵਾ ਪੰਜ ਤੇ ਹੀ ਆ ਕੇ ਖੜ ਗਈ, ਤੇ ਅਠਾਰਾਂ ਵੀ ਉਹੀ ਪੰਜ ਸਵਾ ਪੰਜ, ਤੇ ਬਾਸਮਤੀ ਵੀ ਬਾਈ ਦੇਖ ਲਓ ਕਿੰਨੀ ਘੱਟ ਗਈ। ਕਿਉਂ ਹੁਣ ਸਾਰੇ ਬਾਈਆਂ ਦੀ ਤਾਂ ਹੁਣ ਮਤਲਬ ਲਾਈ ਵੀ ਨਹੀਂ ਤੀ ਇੱਕ ਸਾਰ ਦੀ ਹਨਾ, ਵੀ ਮਤਲਬ ਇਕੱਠੀ ਕਿਸੇ ਦੀ ਨਹੀਂ ਤੀ ਲਾਈ ਵੀ, ਕਿਸੇ ਦਾ ਪੰਜ ਦਿਨ ਦਾ ਫਰਕ, ਕਿਸੇ ਦਾ ਦਸ ਦਿਨ ਦਾ ਫਰਕ। ਸੋ ਬਾਈ ਜਿਹੜਾ ਝਾੜ ਆ ਇਹ ਤਾਂ ਮੌਸਮ ਨੇ ਦੇਣਾ, ਪਰਮਾਤਮਾ ਨੇ ਦੇਣਾ, ਆਪਣੇ ਕਰਮਾਂ ਨੇ ਦੇਣਾ ਹਨਾ। ਤੇ ਬਾਈ ਚਲੋ ਸਾਲ ਮਾੜਾ ਏ, ਨਿਰਾਸ਼ ਹੋਣ ਦੀ ਬਿਲਕੁਲ ਲੋੜ ਨਹੀਂ ਹੈਗੀ, ਕਿਉਂ ਫਸਲ ਆ ਬਾਈ ਹੁਣ ਆਪਾਂ ਨੇ ਇੱਕ ਵੱਢ ਲਈ, ਇੱਕ ਬੀਜਤੀ, ਇੱਕ ਦੀ ਆਪਾਂ ਤਿਆਰੀ ਕਰੀ ਜਾਂਦੇ ਆ ਹਨਾ। ਤਾਂ ਬਾਈ ਉਹਦੇ ਕਰਕੇ ਬਿਲਕੁਲ ਨਹੀਂ ਟੈਨਸ਼ਨ ਟੂਨਸ਼ਨ ਲੈਣ ਦੀ ਲੋੜ ਹੈਗੀ। ਇਹ ਤਾਂ ਪਰਮਾਤਮਾ ਨੇ ਜੋ ਆਪਾਂ ਨੂੰ ਦੇਣਾ, ਜੋ ਆਪਣੇ ਕਰਮਾਂ 'ਚ ਉਹ ਆਪਾਂ ਨੂੰ ਹਰ ਹੀਲੇ ਮਿਲ ਜਾਣਾ, ਠੀਕ ਆ। ਤੇ ਬਾਈ ਆਪਾਂ ਅੱਜ ਬਜਾਂਦ ਸ਼ੁਰੂ ਕਰ ਰਹੇ ਹਾਂ। ਇਹ ਤਕਰੀਬਨ ਤਕਰੀਬਨ ਆਪਣੇ ਸਤਾਈ ਅਠਾਈ ਕਿੱਲਿਆਂ ਦਾ ਗੇੜ ਉੱਪਰੇ ਹੋ ਸਕਦਾ ਇੱਕ ਦੋ। ਇਹ ਆਪਾਂ ਹੁਣ ਸੁਪਰ ਸੀਡਰ ਨਾਲ ਕੱਲ ਤੋਂ ਕਣਕ ਦੀ ਬਿਜਾਈ ਸ਼ੁਰੂ ਕਰਨੀ ਆ। ਤੇ ਬਾਬੇ ਉਹ ਸਵਰਾਜ ਮਗਰ ਹੈਰੋਂ ਪਾਈ ਹੋਈ ਆ ਬਾਈ, ਤੇ ਹੈਰੋਂ ਮੈਂ ਪਹਿਲਾਂ ਫੇਰ ਗਿਆ ਤੀ ਹਨਾ, ਕਿਉਂ ਬਾਈ ਸੁਪਰ ਸੀਡਰ ਨੂੰ ਜਿਹੜੀ ਗਿੱਲ ਆ ਉਹ ਥੋੜੀ ਜਿਹੀ ਜ਼ਿਆਦਾ ਚਾਹੀਦੀ ਆ ਆਮ ਨਾਲੋਂ ਹਨਾ। ਤੇ ਬਾਈ ਇੰਨੀ ਕੁ ਆਪਾਂ ਨੇ ਹੈਰੋਂ ਖੋਲ ਕੇ ਕੇਰਾਂ ਕੇਰਾਂ ਆਪਾਂ ਨੇ ਹੈਰੋਂ ਫੇਰਤੀ, ਕਿਉਂ ਬਾਈ ਜਿਹੜਾ ਸੁਪਰ ਸੀਡਰ ਨਾਲ ਆਪਾਂ ਗੇੜਾ ਲਾਉਨੇ ਆ, ਜਿਵੇਂ ਸਾਈਡਾਂ ਵਾਲਾ ਗੇੜਾ, ਕਿਉਂ ਬੱਟਾਂ ਦਾ ਲਵਾ ਬਾਈ ਖੁਰ ਕੇ ਉੱਚਾ ਹੋਇਆ ਵਾ ਹੁੰਦਾ, ਉਹ ਜਦੋਂ ਉੱਚੇ ਥਾਂ ਚੱਲਦਾ ਇੱਧਰਲਾ ਪਾਸਾ ਵੀ ਨੀਵਾਂ ਹੋ ਜਾਂਦਾ, ਤੇ ਵਿਚਾਲੋਂ ਬਾਈ ਤਿੰਨ ਚਾਰ ਖੁੱਡ ਉਹ ਕਣਕ ਦੇ ਜੰਮਦੇ ਨਹੀਂ ਹੈਗੇ ਹਨਾ। ਤੇ ਉਹਦੇ ਕਰਕੇ ਫਿਰ ਬਾਈ ਆਪਾਂ ਨੂੰ ਜ਼ਰੂਰੀ ਆ, ਜੇ ਬੰਦਾ ਆਪਾਂ ਸਾਰੀ ਜ਼ਮੀਨ ਦੇ ਵਿੱਚ ਵੀ ਨਹੀਂ ਹੈਰੋਂ ਜਾਂ ਕੁਝ ਵੀ ਫੇਰ ਸਕਦੇ ਹੈਗੇ, ਤਾਂ ਬਾਈ ਜ਼ਰੂਰ ਆਲੇ ਦਾਲੇ ਇੱਕ ਇੱਕ ਗੇੜਾ ਰੂਟਾਵੇਟਰ ਦਾ ਜ਼ਰੂਰ ਮਾਰ ਲਿਆ ਕਰੋ ਹਨਾ। ਉਹਦੇ ਨਾਲ ਜਿਹੜਾ ਆਲੇ ਦਾਲੇ ਵਾਲਾ ਗੇੜਾ ਆਪਣਾ ਖਰਾਬ ਹੁੰਦਾ ਏ ਉਹ ਖਰਾਬ ਨਹੀਂ ਹੁੰਦਾ ਹੈਗਾ।
ਤੇ ਆਹ ਆਪਾਂ ਨੇ ਇੱਕ ਵਾਰ ਬਾਈ ਹੈਰੋਂ ਫੇਰੀ ਇਹਦੇ 'ਚ ਤੇ ਇੱਕ ਵਾਰ ਆਪਾਂ ਨੇ ਮਾਰਤਾ ਸੁਹਾਗਾ, ਤੇ ਜ਼ਮੀਨ ਦੇਖ ਲਓ ਕਿੰਨੀ ਸੋਹਣੀ ਬਣ ਗਈ। ਹੁਣ ਆਰਾਮ ਨਾਲ ਕੱਲ੍ਹ ਨੂੰ ਟਰੈਕਟਰ ਇਹਨੂੰ ਦੂਏ ਗੇਅਰ 'ਚ ਬੀਜੀ ਜਾਊਗਾ। ਨਹੀਂ ਬਾਈ ਪਹਿਲੇ ਗੇਅਰ 'ਚ ਕੰਮ ਬਹੁਤ ਜ਼ਿਆਦਾ ਘੱਟ ਨਿਬੜਦਾ, ਉਹਦੇ ਕਰਕੇ ਆਪਾਂ ਨੇ ਇਹ ਚੀਜ਼ ਕਰੀ ਆ ਵੀ ਆਪਾਂ ਹੁਣ ਇੱਕ ਵਾਰ ਹੈਰੋਂ ਫੇਰ ਕੇ ਸੁਹਾਗਾ ਮਾਰ ਦੇਣਾ। ਤੇ ਬਾਈ ਧੁੱਪ ਵੀ ਕਾਫੀ ਜ਼ਿਆਦਾ ਤੀ, ਤੇ ਗਿੱਲ ਤੁਸੀਂ ਚੈੱਕ ਕਰ ਲਓ ਬਾਈ, ਲੱਡੂ ਬਣਦਾ ਚਾਹੀਦਾ ਬਾਈ ਸੁਪਰ ਸੀਡਰ ਨੂੰ ਤਾਂ ਪੂਰਾ, ਠੀਕ ਆ। ਕਿਉਂ ਜਿਹੜੀ ਮਸ਼ੀਨ ਨਾਲ ਆਪਾਂ ਕਣਕ ਬੀਜਦੇ ਆ ਉਹ ਖੁਸ਼ਕ ਗਿੱਲ 'ਚ ਵੀ ਕਾਮਯਾਬ ਆ, ਪਰ ਬਾਈ ਇਹਦੇ 'ਚ ਤਾਂ ਜ਼ਰੂਰ ਲੱਡੂ ਬਣਦਾ ਚਾਹੀਦਾ ਜਿਹੜੀ ਆਪਾਂ ਨੇ ਸੁਪਰ ਸੀਡਰ ਨਾਲ ਕਣਕ ਬੀਜਣੀ ਆ, ਹਨਾ। ਤੇ ਬਾਈ ਹੁਣ ਆਪਾਂ ਮੈਂ ਤਕਰੀਬਨ ਆ ਦੋ ਕਿੱਲਿਆਂ ਵਾਲਾ ਘੇਰਾ ਆਪਣਾ ਜਿਹੜਾ ਰੈਡੀ ਕਰਤਾ। ਅੱਜ ਬਾਈ ਮੈਂ ਇਕੱਲਾ ਹੀ ਆ, ਤੇਜੀ ਤੇ ਲਾਣੇਦਾਰ ਸੀਡ ਲੈਣ ਗਏ ਹੋਏ ਨੇ ਕਣਕ ਦਾ, ਜਿਹੜਾ ਆਪਾਂ ਨੇ ਮਤਲਬ ਮੁੱਲ ਲੈਣਾ। ਬਾਕੀ ਆਪਾਂ ਨੇ ਘਰ ਦਾ ਰੱਖਿਆ ਹੋਇਆ ਸੱਤ ਸੌ ਛਿਆਹਠ ਦਾ, ਅੱਠ ਸੌ ਛੱਬੀ ਦਾ, ਜਿੰਨਾ ਕੁ ਆਪਾਂ ਮੁੱਲ ਵਾਲਾ ਸਾਰਾ ਵੀ ਬਾਈ ਮਤਲਬ ਪਹਿਲਾਂ ਹੀ ਲਿਆ ਕੇ ਰੱਖ ਲੈਣਾ ਫਿਰ ਮੌਕੇ ਤੇ ਭੱਜਣ ਨਾਲੋਂ। ਤੇ ਆਪਣਾ ਡੀਏਪੀ ਨੂੰ ਫੋਨ ਕਰਤਾ, ਉਹ ਆਪਣਾ ਆਪਣੇ ਕੋਲ ਪਹੁੰਚ ਜਾਣਾ ਸ਼ਾਮ ਤੱਕ, ਠੀਕ ਆ। ਤੇ ਹਾਲੈਂਡ ਵੀ ਬਾਈ ਆ ਗਿਆ ਆਪਣਾ, ਉਹ ਉਧਰ ਵੱਟਾਂ ਵੁੱਟਾਂ ਪਾਉਣ ਗਏ ਹੋਏ ਨੇ ਜਿੱਧਰ ਵਾਹਣ ਨੂੰ ਪਾਣੀ ਚੱਲ ਰਿਹਾ, ਹਨਾ। ਤੇ ਕੱਲ ਤੋਂ ਬਾਈ ਆਪਾਂ ਨੇ ਸ਼ੁਰੂ ਕਰ ਦੇਣਾ ਕੰਮ ਫਿਰ ਲੈ ਕੇ ਪਰਮਾਤਮਾ ਦਾ ਨਾਮ। ਤੇ ਦੀਵਾਲੀ ਵੀ ਆ ਬਾਈ ਕੱਲ੍ਹ ਨੂੰ, ਹਨਾ। ਤੇ ਪਿਛਲੇ ਸਾਲ ਵੀ ਆਪਾਂ ਨੇ ਦੀਵਾਲੀ ਤੋਂ ਪਹਿਲਾਂ ਹੀ ਬਜਿਆਂਦ ਸ਼ੁਰੂ ਕਰਤੀ ਸੀ। ਕਿਉਂ ਬਾਈ ਹੁਣ ਮੌਸਮ ਆ ਜਿਹੜਾ ਅਨੁਕੂਲ ਹੋ ਗਿਆ ਵਧੀਆ, ਚਲੋ ਉਨਾ ਨਹੀਂ ਆਪਾਂ ਕਹਿ ਸਕਦੇ ਪਰ ਜਾਣੀ ਠੀਕ ਹੋ ਗਿਆ ਮੌਸਮ। ਤੇ ਬਾਈ ਆਪਣੇ ਆਲੂ ਗੇਤੇ ਤੁਹਾਨੂੰ ਦਿਖਾ ਦਈਏ, ਚੈੱਕ ਕਰੋ, ਐਨ ਖੁੱਡ ਭਰਿਆ ਏ ਸਾਰੇ, ਹਨਾ। ਇਹ ਬਾਈ ਜਿੱਥੇ ਤੁਹਾਨੂੰ ਛਿੱਦ ਲੱਗ ਰਹੀ ਆ ਨਾ, ਉਹ ਮੈਂ ਤਕਰੀਬਨ ਮੈਨੂੰ ਵੀ ਪਹਿਲਾਂ ਡਾਊਟ ਹੋ ਗਿਆ ਸੀ ਉਹ ਚੀਜ਼ ਦਾ ਬਈ ਮਤਲਬ ਆਲੂ ਜੰਮ ਨਹੀਂ ਰਹੇ ਹੈਗੇ, ਹਨਾ। ਬਾਈ ਤਕਰੀਬਨ ਆਪਣੀਆਂ ਪਚਾਨਵੇਂ ਬੋਰੀਆਂ ਪਈਆਂ ਹੋਈਆਂ ਨੇ ਆਹ ਖੇਤ ਦੇ ਵਿੱਚ, ਹਨਾ। ਬਾਈ ਜਿੰਨਾ ਸੀਡ ਪਿਆ ਤੀ ਉਹਨਾਂ ਹਰਾ ਤਾਂ ਨਹੀਂ ਦੇਖੋ ਹੋਇਆ, ਐਵੇਂ ਆਪਾਂ ਤੁਹਾਨੂੰ ਫੜ ਮਾਰ ਦਈਏ। ਜਾਣੀ ਮੇਰਾ ਅੰਦਾਜ਼ਾ ਆ ਵੀ ਪੰਦਰਾਂ ਤੋਂ ਵੀਹ ਬੋਰੀਆਂ ਆਪਣੇ ਇਹ ਤਿੰਨ ਸਵਾ ਤਿੰਨ ਕਿੱਲਿਆਂ ਦੇ ਵਿੱਚ ਗਲ ਗਈਆਂ ਆਲੂਆਂ ਦੀਆਂ, ਹਨਾ। ਜਾਣੀ ਗਰਮੀ ਕਰਕੇ ਕਹਿ ਲਓ, ਜਿਵੇਂ ਮਰਜ਼ੀ ਕਹਿ ਲਓ ਬਾਈ, ਹੁਣ ਜੰਮੇ ਤਾਂ ਆ ਵੀ ਨੇ, ਜੇ ਆਪਾਂ ਕਹੀਏ ਵੀ ਗਰਮੀ ਨਾਲ ਸਾਰੇ ਦਾ ਫੁੱਟ ਜਾਂ ਤਾਂ ਫੁੱਟਦੇ ਸਾਰੇ ਹੀ ਫੁੱਟਦੇ। ਤੇ ਬਾਈ ਆਲੂਆਂ ਨੇ ਐਤਕੀ ਨਿਕਲਣ ਨੂੰ ਇੰਨਾ ਕੁ ਟਾਈਮ ਲੈ ਲਿਆ, ਗੱਲਾਂ ਛੱਡ ਦਿਓ ਤੁਸੀਂ। ਅੱਗੇ ਆਲੂ ਤੇਰ੍ਹਵੇਂ ਚੌਦ੍ਹਵੇਂ ਦਿਨ ਬਾਹਰ ਨਿਕਲਣ ਲੱਗ ਜਾਂਦੇ ਨੇ, ਐਤਕੀ ਤਾਂ ਮੰਨ ਕੇ ਚਲੋ ਵੀ ਚੌਵੀ ਤਰੀਕ ਦੀ ਬਜੈਂਦ ਹੋਈ ਵੀ ਆ, ਚੌਵੀ ਮੁੜ ਕੇ ਆਉਣ ਵਾਲੀ ਆ, ਇੱਕ ਮਹੀਨਾ ਹੋ ਗਿਆ ਇਹਨਾਂ ਨੂੰ ਬੀਜਿਆਂ ਨੂੰ। ਤੇ ਤਕਰੀਬਨ ਅੱਜ ਖੁੱਡ ਦੇਖਣ ਲੱਗੇ ਨੇ ਇਹਦੇ ਐਨ। ਬਹੁਤ ਵੀਰਾਂ ਦਾ ਬਾਈ ਨੁਕਸਾਨ ਵੀ ਹੋ ਗਿਆ ਆਲੂਆਂ ਦਾ, ਹਨਾ। ਆਲੂ ਬਾਈ ਵਿੱਚ ਬਹੁਤ ਵੀਰਾਂ ਨੂੰ ਵਾਹੁਣੇ ਪੈ ਗਏ ਗਰਮੀ ਕਰਕੇ ਕਹਿ ਲਓ। ਐਤਕੀ ਬਾਈ ਜਿਹੜੇ ਸਟੋਰ ਵਾਲੇ ਨੇ ਉਹ ਬਹੁਤ ਔਖਾ ਕਰ ਗਏ ਯਾਰ ਜ਼ਿਮੀਂਦਾਰਾਂ ਨਾਲ। ਜਦੋਂ ਮੀਂਹ ਪੈਂਦਾ ਸੀ ਉਹਨਾਂ ਨੇ ਸਟੋਰ ਨੇ ਜਿਹੜੇ ਬੰਦ ਕਰਤੇ ਵੀ ਚਲੋ ਠੰਡ ਆ। ਬਾਈ ਸੀਡ ਆ ਜਿਹੜਾ ਉੱਥੇ ਹੀ ਪੁੰਗਰ ਗਿਆ, ਕਿਉਂ ਗੱਟਿਆਂ 'ਚ ਅਸੀਂ ਦੇਖਦੇ ਤੇ ਉੱਥੇ ਜਿਵੇਂ ਜੇ ਕਿਸੇ ਕੋਲ ਖਰਾਬ ਹੋ ਗਿਆ ਉਹ ਗਾਹਾਂ ਵੇਚਣ ਬਾਰੇ ਆਉਂਦੇ ਤੇ, ਹਨਾ। ਤਾਂ ਬਾਈ ਉਹ ਸੀਡ ਦਾ ਬੁਰਾ ਹਾਲ ਹੋ ਗਿਆ ਤੇ ਵਿੱਚ ਬਾਈਆਂ ਦਾ ਸੀਡ ਜੰਮਿਆ ਵੀ ਨਹੀਂ ਹੈਗਾ, ਵਿੱਚ ਨੇ ਸ਼ੂਗਰ ਫ੍ਰੀ 'ਚ ਧਰਤੇ। ਦੱਸੋ ਕੋਲਡ ਸਟੋਰ ਵਾਲੇ ਬਾਈ ਆਪਾਂ ਨੂੰ ਗਾਈਡ ਨਹੀਂ ਕਰਦੇ ਹੈਗੇ, ਹਨਾ। ਵਿੱਚ ਬੰਦਿਆਂ ਨੇ ਮਤਲਬ ਉਹਦੇ 'ਚ ਧਰਤੇ ਸ਼ੂਗਰ ਫ੍ਰੀ ਵਾਲੇ ਚੈਂਬਰ 'ਚ, ਤੇ ਬਾਈ ਉਹਦੇ ਕਰਕੇ ਵੀ ਬਹੁਤ ਦਿੱਕਤ ਆਈ ਆ ਇਹ ਚੀਜ਼ ਦੀ, ਹਨਾ। ਤੇ ਹੁਣ ਆਪਾਂ ਬਾਈ ਪਹਿਲਾਂ ਮੈਂ ਇਹਦੇ ਨਾਲ ਹੈਰੋਂ ਫੇਰ ਰਿਹਾ ਸੀ ਤੇ ਹੁਣ ਉਹਦੇ ਨਾਲ ਸਵਾਗਾ ਮਾਰਿਆ, ਕਿਉਂ ਬਾਈ ਆਏ ਆ ਨਾਲ ਹੁੰਦੀ ਜਿਹੜੀ ਗਿੱਲ ਆ ਉਹ ਦੱਬੀ ਜਾਵੇ, ਚੰਗੀ ਗੱਲ ਆ ਵੀ ਧੁੱਪ ਆਪਾਂ ਖੇਤ ਨੂੰ ਨਾ ਲੱਗਣ ਦਈਏ। ਤੇ ਬਾਈ A to Z ਜਿੰਨੀ ਕਣਕ ਬੀਜਣੀ ਆ ਆਪਾਂ ਨੇ ਸਾਰੀ ਦੇ ਉੱਪਰ ਆਪਾਂ ਗੁੱਲੀ ਡੰਡੇ ਵਾਲੀ ਸਪਰੇਅ ਅਵਕੀਰਾ ਹੁਣੇ ਕਰਨੀ ਆ ਦੋ ਲੀਟਰ ਸਟੈਂਪ ਪਾ ਕੇ। ਪਿਛਲੇ ਸਾਲ ਬਾਈ ਤਕਰੀਬਨ ਆਪਾਂ ਨੇ ਅੱਧੀ ਤੋਂ ਜ਼ਿਆਦਾ ਤਕਰੀਬਨ ਸੱਠ ਬਾਹਠ ਕਿੱਲਿਆਂ ਦੇ ਵਿੱਚ ਸਪਰੇਅ ਕਰੀ ਤੀ ਗੁੱਲੀ ਡੰਡੇ ਵਾਲੀ, ਤੇ ਬਾਈ ਢੋਲੀ ਨਹੀਂ ਚੱਕੀ ਹੈਗੀ ਸਿਆਲ 'ਚ। ਮੈਂ ਕਹਿੰਦਾ ਇੰਨਾ ਕੁ ਆਨੰਦ ਰਿਹਾ, ਗੱਲਾਂ ਛੱਡ ਦਿਓ ਤੁਸੀਂ ਬਸ। ਮੈਗਜ਼ੀਨ ਦੀ ਜਾਂ ਯੂਰੀਆ ਹੀ ਪਾਇਆ, ਪਾਣੀ ਲਾਇਆ, ਨਹੀਂ ਸਾਲਾ ਅੱਗੇ ਗੁੱਲੀ ਡੰਡਾ ਹੀ ਦੈਲਾਂ ਦਾ ਬਹੁਤ ਜ਼ਿਆਦਾ ਗੁੱਲੀ ਡੰਡੇ ਨੇ ਨਾਸ ਮਾਰਦਾ। ਤੇ ਕੁਛ ਆਲੂ ਵਾਲੇ ਖੇਤ ਬਦਲਣ ਕਰਕੇ ਬਾਈ ਗੁੱਲੀ ਡੰਡਾ ਹੁਣ ਘਟ ਗਿਆ, ਕੁਛ ਪਲਾਓ ਵੀ ਫੇਰਿਆ, ਕਿਉਂ ਲੋਕ ਬਾਈ ਵਿੱਚ ਲੋਕਾਂ ਦੀ ਇੰਨੀ ਕੁ ਗੰਦੀ ਖੇਤੀ ਆ ਨਾ, ਬੀ ਪਾ ਦਿੰਦੇ ਨੇ, ਗੁੱਲੀ ਡੰਡੇ ਦੀਆਂ ਸਪਰੇਹਾਂ ਕਰਦੇ ਨਹੀਂ ਹੈਗੇ। ਸਾਡੇ ਹੈਗੇ ਨੇ ਪੰਜ ਸੱਤ ਕੁ ਬਾਈ, ਉਹਨਾਂ ਨੇ ਇੰਨਾ ਕੁ ਬੀ ਪਾਤਾ ਜਿੰਨੀਆਂ ਉਹਨਾਂ ਕੋਲ ਜ਼ਮੀਨਾਂ ਲਈਆਂ ਹੋਈਆਂ ਨੇ ਠੇਕੇ ਤੇ। ਬਾਈ ਆਪਣੇ ਕੋਲ ਆਪਣਾ ਹੋਰ ਹਿਸਾਬ ਕਿਤਾਬ ਆ, ਆਪਾਂ ਕਰਦੇ ਹਾਂ ਘਰ ਦੀ ਮੰਗ ਖੇਤੀ ਆ ਨਾ, ਵੀ ਚਾਹੇ ਆਪਣੀ ਜ਼ਮੀਨ ਆ, ਜੇ ਆਪਾਂ ਬਾਈ ਉਹਨੂੰ ਆਪਣੀ ਸਮਝ ਕੇ ਖੇਤੀ ਕਰਾਂਗੇ ਉਹਨੇ ਆਪਾਂ ਨੂੰ ਤਾਂ ਹੀ ਚਾਰ ਪੈਸੇ ਦੇਣੇ ਨੇ ਹਨਾ। ਉਹੀ ਕੀ ਫਾਇਦਾ, ਉਹੀ ਮਾਰੋ ਛੱਟਾ ਚਲੋ ਜੀ ਕਰ ਦੋ। ਬਾਈ ਹੁਣ ਆਹ ਟਰੈਕਟਰਾਂ ਦੇ ਆਪਾਂ ਨੇ ਇੰਨੇ ਪੈਸੇ ਲਾਏ ਨੇ ਹਨਾ, ਬੀਜਣ ਨੂੰ ਤਾਂ ਮੈਂ ਅੱਜ ਪਾ ਕੇ ਸੁਪਰ ਸੀਡਰ ਹੁਣ ਘੁਮਾਉਣ ਦਾ, ਪਰ ਬਾਈ ਉਹ ਗੱਲ ਦਾ ਸਵਾਦ ਨਹੀਂ ਹੈਗਾ। ਛੇ ਮਹੀਨੇ ਬਾਅਦ ਇਹਨਾਂ ਨੂੰ ਚਲਾਉਣ ਦਾ ਮੌਕਾ ਮਿਲਦਾ ਤਾਂ ਚਲਾਉਣਾ ਜ਼ਰੂਰੀ ਆ, ਤੇਲ ਫੂਕਣਾ ਵੀ ਜ਼ਰੂਰੀ ਆ। ਹਾਂ ਸਹਿਮਾ ਸਹਿਮਾ ਬਹੁਤਾ ਖਰਚਾ ਵੀ ਨਹੀਂ ਆਪਾਂ ਨੇ ਕਰਨਾ ਹੁੰਦਾ ਹਨਾ। ਤੇ ਹੁਣ ਬਾਈ ਤਕਰੀਬਨ ਢਾਈ ਸੌ ਤੋਂ ਤਾਂ ਦੋ ਢਾਈ ਸੌ ਰੁਪਈਏ ਦਾ ਤੇਲ ਇਹਨੇ ਖਾਣਾ ਇੱਕ ਕਿੱਲੇ ਦੇ ਵਿੱਚ, ਤੇ ਡੇਢ ਕੁ ਸੌ ਰੁਪਈਏ ਦਾ, ਸੌ ਡੇਢ ਸੌ ਦਾ ਉਹਨੇ ਖਾਣਾ ਇੱਕ ਕਿੱਲੇ ਦੇ ਵਿੱਚ, ਪੰਜ ਸੌ। ਤੇ ਬਾਈ ਜ਼ੋਰ ਮਾਰ ਕੇ ਜੇ ਆਪਾਂ ਇਹਨੂੰ ਪਹਿਲੇ ਗੇਅਰ ਦੇ ਵਿੱਚ ਕਣਕ ਨੂੰ ਬੀਜਦੇ, ਮੇਰੀ ਉਹਦੇ ਨਾਲ ਐਵਰੇਜ ਕੱਢੀ ਵੀ ਆ ਪਿਛਲੇ ਸਾਲ ਦੀ, ਇੱਕ ਕਿੱਲੇ ਦੇ ਵਿੱਚ ਬਾਈ ਉਹ ਦਸ ਲੀਟਰ ਤੇਲ ਖਾਂਦਾ ਸੀਗਾ ਸੱਤ ਫੁੱਟੇ ਸੁਪਰ ਸੀਡਰ ਦੇ। ਚਲੋ ਐਤਕੀ ਸੁਪਰ ਸੀਡਰ ਬੜਾ ਏ ਸਾਢੇ ਅੱਠ ਆ, ਤੇ ਉਹਦੇ ਤੇ ਲਾ ਲਓ ਥੋੜ੍ਹਾ ਜਿਹਾ ਘੱਟ ਜੂਗਾ, ਸੱਤ ਤੋਂ ਅੱਠ ਖਾ ਲੂਗਾ ਹਨਾ। ਪਰ ਬਾਈ ਹੁਣ ਜਿਵੇਂ ਜ਼ਮੀਨ ਬਣ ਗਈ ਪਿਛਲੇ ਸਾਲ, ਪਰ ਬਾਈ ਬੀਜੀ ਪਹਿਲੇ ਗੇਅਰ 'ਚ ਤੀ, ਆਹ ਸਾਰਾ ਜੀਰੀ ਵਾਲਾ ਘੇਰਾ ਆਪਾਂ ਨੇ ਸਾਰਾ ਪਹਿਲੇ ਗੇਅਰ ਦੇ ਵਿੱਚ ਬੀਜਿਆ ਤੀ, ਤੇ ਉਹ ਖੇਤ ਉੱਧਰ ਜਿਹੜਾ ਆਪਾਂ ਸੱਤ ਸੌ ਛਿਆਹਠ ਕਣਕ ਦੀ ਗੱਲ ਕਰਦੇ ਹਾਂ। ਤੇ ਬਾਈ ਮਤਲਬ ਵੀ ਹੁਣ ਪੰਜ ਕੁ ਲੀਟਰ ਦੀ ਔਸਤ ਉਹਦੇ ਤੇ ਪਾਉਣੀਆਂ ਨੇ ਇੱਕ ਕਿੱਲੇ ਤੇ, ਕੁੱਲ ਦਸ ਲੀਟਰ ਦੀ ਆਪਣਾ ਖਰਚਾ ਏ, ਠੀਕ ਆ। ਦਸ ਨਹੀਂ ਗਿਆਰਾਂ ਲਾ ਲਓ, ਬਾਰਾਂ ਲਾ ਲਓ, ਬਾਰਾਂ ਕੁ ਲੀਟਰ ਤੇਲ ਆਪਾਂ ਨੇ ਇੱਕ ਕਿੱਲੇ ਦੇ ਵਿੱਚ ਫੂਕਣਾ ਆ, ਜ਼ਿਆਦਾ ਫੂਕਣਾ ਨਹੀਂ ਹੈਗਾ। ਤੇ ਬਸ ਆਪਾਂ ਨੇ ਜਦੀ ਨਾਲ ਦੀ ਨਾਲ ਵੱਟਾਂ ਵਾਲਾ ਜਿੰਦਾ ਪਾ ਕੇ ਰੱਖਣਾ, ਵੱਟਾਂ ਪਾ ਕੇ ਨਾਲ ਹੁੰਦੇ ਆਪਾਂ ਨੇ ਸਪਰੇਅ ਜਿਹੜੀ ਕਰ ਦੇਣੀ ਆ। ਤੇ ਹੁਣ ਬਾਈ ਮਾੜਾ ਜਿਹਾ ਦੋ ਟਾਈਮ, ਕਿਉਂ ਧੁੱਪ ਆ ਜਿਹੜੀ ਉਹ ਡਾਊਨ ਹੁੰਦੀ ਜਾਂਦੀ ਆ। ਤੇ ਬਾਈ ਛੇ ਸੱਤ ਕਿੱਲਿਆਂ ਦੀਆਂ ਤਾਂ ਮੈਂ ਆਹ ਫੂਕ ਗਿਆ ਤੀ। ਹੁਣ ਬਾਈ ਮੈਂ ਪਹਿਲਾਂ ਫਿਰ ਆਇਆ ਰਾਤ ਨੂੰ ਮੈਂ ਟਰੈਕਟਰ ਚਲਾਈ ਜਾਊਂਗਾ ਆਰਾਮ ਨਾਲ, ਕਿਉਂ ਤੇਜ਼ੀ ਉਹਨਾਂ ਦਾ ਸਾਡਿਆਂ ਦਾ ਇਹੋ ਜਿਹਾ ਹੀ ਕੰਮ ਆ, ਆ ਗਏ ਤਾਂ ਆ ਗਏ, ਨਹੀਂ ਉਹਨਾਂ ਨੇ ਘਰੀਂ ਪੈ ਕੇ। ਬਾਕੀ ਬਾਈ ਹੋਰ ਦੱਸਦਾ ਤੁਹਾਨੂੰ, ਘਰੇ ਕੰਮ ਆ ਜਿਹੜਾ ਮਠਿਆਈ ਦਾ ਕੰਮ ਬਹੁਤ ਜੰਗੀ ਪੱਧਰ ਤੇ ਚੱਲਦਾ। ਮੈਂ ਕਹਿੰਦਾ ਪਾਹਾ ਸਾਡੇ ਵਾਲਾ ਐਂ ਚੱਲਦਾ ਜਿਵੇਂ ਜੀਟੀ ਰੋਡ ਨਹੀਂ ਹੁੰਦਾ, ਦਸ ਗਾਹਕ ਆ ਜਾਂਦੇ ਨੇ, ਦਸ ਮੁੜ ਜਾਂਦੇ ਨੇ, ਬਾਈ ਆਰਡਰ ਨਹੀਂ ਪੂਰੇ ਹੋ ਰਹੇ। ਪਰਮਾਤਮਾ ਦੀ ਇੰਨੀ ਕੁ ਕਿਰਪਾ ਨਾਲ ਇੰਨਾ ਕੁ ਸੋਹਣਾ ਕੰਮ ਚੱਲ ਰਿਹਾ। ਅਰ ਬਾਈ ਲੋਕ ਆਉਂਦੇ ਨੇ ਕੁਆਲਿਟੀ ਨੂੰ, ਆਪਾਂ ਕਹਿ ਦਿੰਦੇ ਆ ਨਾ ਕੁਆਲਿਟੀ, ਬਾਈ ਲੋਕ ਕੁਆਲਿਟੀ ਭਾਲਦੇ ਨੇ, ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕਰਨਾ ਹੈਗਾ, ਠੀਕ ਆ। ਰੁਪਈਏ ਚਾਹੇ ਚਾਰ ਘੱਟ ਬਣ ਜਾਣ, ਪਰ ਆਪਾਂ ਨੇ ਆਪਣਾ ਨਾਂ ਆ ਜਿਹੜਾ ਉਹ ਬਰਕਰਾਰ ਰੱਖਣਾ ਹਨਾ।
ਤੇ ਤੁਹਾਨੂੰ ਮੈਂ ਇੱਧਰ ਲਵੇ ਹੋ ਕੇ ਵੀ ਬਾਈ ਆਲੂ ਦਿਖਾ ਦਾਂ ਹਨਾ। ਆ ਬਾਈ ਮੋਟਰਾਂ ਤੇ ਵੀ ਹੁਣ ਸਾਫ ਸਫਾਈ ਹੁਣ ਕਰਾਂਗੇ ਥੋੜਾ ਜਿਹਾ ਕਣਕ ਕੁਣਕ ਬੀਜ ਕੇ ਹਨਾ। ਤੇ ਆ ਦੇਖੋ ਬਾਈ ਕਿੰਨੇ ਸੋਹਣੇ ਖੁੱਡ ਨੇ ਦਿਖਦੇ ਨੇ ਹਨਾ। ਆਹ ਉਰੇ ਬਾਈ ਮੋਟਰ ਚੱਲਦੀ ਰਹੀ ਹੈ ਜੀਰੀ ਨੂੰ, ਇੱਥੇ ਦੁਬਾਰੇ ਪਾਣੀ ਪੈ ਗਿਆ ਸੀ, ਇੱਥੇ ਤਾਂ ਚਲੋ ਗਲ ਨਹੀਂ ਆਲੂ ਨੇ। ਆਹ ਦੇਖੋ ਐਨ ਖੁੱਡ ਨੇ ਜਿਹੜੇ ਭਰੇ ਜਾਂਦੇ ਨੇ। ਤੇ ਬਾਈ ਆਲੂ ਹਲੇ ਨਿਕਲ ਰਿਹਾ ਹਨਾ, ਜਿਹੜੇ ਤੁਹਾਨੂੰ ਆਹ ਗੈਪ ਦਿਖ ਰਹੇ ਨੇ। ਆਹ ਦੇਖੋ ਸਾਰਾ ਆਲੂ ਆ ਜਿਹੜਾ ਉਹ ਤਕਰੀਬਨ ਹੁਣ ਹੌਲੀ ਹੌਲੀ ਬਾਹਰ ਆ ਰਿਹਾ। ਆ ਦੇਖੋ ਠੀਕ ਆ
ਬਾਈ ਬੀ ਲੈਣ ਆਏ ਦੀ ਅੱਜ ਆਪਾਂ ਮਲੋ, ਬਾਅਦ ਚ ਪਤਾ ਲੱਗਿਆ ਵੀ ਅੱਜ ਤਾਂ ਐਤਵਾਰ ਆ, ਦੁਕਾਨਾਂ ਬੰਦ ਨੇ ਯਾਰ। ਸਾਨੂੰ ਐ ਦੀ ਵੀ ਦੀਵਾਲੀ ਦਾ ਤਿਉਹਾਰ ਆ ਵੀ ਚੱਲ ਹੁਣ ਤਾਂ ਖੁੱਲੀਆਂ ਹੋਣੀਆਂ। ਤੇ ਇੱਕ ਆਪਾਂ ਆਪਣਾ ਸੰਦ ਚੱਕ ਲਿਆਂਦਾ, ਠੀਕ ਹੋ ਗਿਆ ਹੁਣ ਇਹ ਦੁਬਾਰੇ ਵਿਚਾਰਾ। ਹੁਣ ਮੁਰੰਮਤ ਕਰੀ ਇਹਦੀ ਸਮਾਰ ਕੇ, ਪਹਿਲਾਂ ਟੁੱਟ ਗਿਆ ਸੀ, ਥੋੜਾ ਵਿੰਗਾ ਜਿਹਾ ਹੋ ਗਿਆ ਸੀ, ਉਹ ਤਾਂ ਸੈੱਟ ਤੀ। ਤੇ ਹੁਣ ਬੀ ਆਪਾਂ ਬਈ ਇੱਥੋਂ ਜੜੀਏ ਤੋਂ ਲੈਣ ਆਏ ਸੀ, ਜੜੀਆ ਬੀਜ ਸਟੋਰ। ਤੇ ਇੱਕ ਹੋਰ ਆ, ਉੱਧਰੋਂ ਵੀ ਪਤਾ ਕਰਿਆ, ਦੋਹੇ ਦੁਕਾਨਾਂ ਬੰਦ ਨੇ। ਅਮਲੋਹ ਆਏ ਹੋਏ ਸੀ।
ਲਓ ਜੀ ਬਾਬਿਓ, ਗੱਭਰੂ ਰਾਤ ਨੂੰ ਨਾ ਜ਼ੋਰ ਅਜਮੈਸ਼ ਕਰ ਰਹੇ ਨੇ ਤੇ ਇੱਕ ਦੀਆਂ ਬਦਲਤੀਆਂ ਪੱਤੀਆਂ ਚੋਬਰਾਂ ਨੇ ਕਹਿੰਦੇ, ਤੇ ਅੱਜ ਦੂਜੇ ਦੀਆਂ ਬਦਲਣ ਲੱਗੇ ਹੋਏ ਨੇ ਰੋਟਾਵੇਟਰ ਦੀਆਂ। ਤੇ ਬਾਈ ਆ ਸੁਪਰ ਸੀਡਰ ਲਿਆਂਦਾ ਆਪਾਂ ਨੇ ਸਵਰਾਜ ਦਾ, ਤੇ ਕਣਕ ਕੱਲ ਨੂੰ ਤਿਆਰੀਆਂ ਨੇ। ਤੇ ਬਾਈ ਕਥਾ ਚੱਲ ਰਹੀ ਆ ਤੇ ਜੀ ਲੱਗਿਆ ਵਾ ਬਾਈ ਪੱਤੀਆਂ ਬਦਲ ਰਿਹਾ ਰੋਟਾਵੇਟਰ ਦੀਆਂ ਰਾਤ ਨੂੰ ਅੱਠ ਸਾਢੇ ਅੱਠ ਵੱਜ ਗਏ। ਕਿਉਂ ਤੇ ਜੀ ਕਿਵੇਂ ਆ, ਓਕੇ ਰਿਪੋਰਟ?
ਬਾਦਲ ਕੀ ਉੱਠਾਂਗੇ ਹੁਣ ਦੇਖ ਲਓ
ਹਾਂ, ਵਿੱਚ ਸਾਨੂੰ ਲੋਕ ਕਰੀ ਜਾਂਦੇ, ਲੋਕਾਂ ਨੂੰ ਐ ਹੋਊਗਾ ਵੀ ਇਹਦਾ ਖਾਲਸਾ ਵਾਲੇ ਵੀਡੀਓ ਹੀ ਬਣਾਉਂਦੇ ਨੇ ਵੀ ਕੰਮ ਕੁੰਮ ਨਹੀਂ ਕਰਦੇ ਹੈਗੇ।
ਓਏ ਯਾਰ, ਕੰਮ ਕਰਦੇ ਨੇ, ਵੀਡੀਓ ਬਣਾਈਏ ਕਿ ਕੰਮ ਕਰੀਏ ਹੁਣ?
ਹਾਂ, ਹੁਣ ਉਹ ਬਾਈ ਦੇਖ ਲਓ ਬਦਲਤੀਆਂ, ਹੁਣ ਇਹਨੂੰ ਲੱਗੇ ਆਏ ਆ।
ਹੁਣ ਇਹਦਾ ਪਾਸਾ ਘੁਮਾਉਣਾ ਬਸ।
ਹੁਣ ਅਸੀਂ ਹੁਣ ਇਹਨੂੰ ਮਾੜਾ ਜਿਹਾ ਰੋੜ ਲਾਣੇ ਆ ਜਾਂ ਬੈਕ ਕਰ ਲਾਣੇ ਹਨਾ।
ਆਹ ਪੱਤੀਆਂ ਲਵਾਈਆਂ ਨੇ ਬਾਈ ਸਵੇਰੇ, ਇਹਦੇ ਵਿੱਚ ਆ ਬੰਦੇ ਪੱਤੀਆਂ ਖੋਲ ਕੇ ਹੀ ਰੱਖ ਦਿੰਦੇ ਨੇ। ਲੈ
ਅੱਜ ਬਾਈ ਆਪਾਂ ਨੇ ਸਾਰਾ ਕੰਮ ਕਰਾਤਾ ਇਹਦਾ। ਆ ਪੱਤੀਆਂ ਹੀ ਖੋਲ ਕੇ ਲੈ ਗਏ ਤੇ ਆ ਪੱਤੀਆਂ ਨੇ ਜਿਹੜੀਆਂ ਥੱਲੇ ਵਾਲੀਆਂ ਇਹ ਨਵੀਆਂ ਲਵਾਤੀਆਂ, ਤੇ ਇਹਦੀਆਂ ਡਿਸਕਾਂ ਨੇ ਉਹ ਨਵੀਆਂ ਪਵਾਤੀਆਂ ਆਪਾਂ ਨੇ।
ਨਵੀਆਂ ਪਵਾਤੀਆਂ ਪਲੇਟਾਂ
ਹਾਂ, ਜੇ ਗਾਹਾਂ ਨੂੰ ਬਾਈ ਪਹਿਲਾਂ ਸਾਡੀ ਆ ਰੋਟਾਵੇਟਰ ਵੇਚਣ ਦੀ ਸਕੀਮ ਤੀ ਐਤਕੀ, ਫਿਰ ਤੇਜੀ ਕਹਿੰਦਾ ਵੇਚਣਾ ਨਹੀਂ ਹੈਗਾ ਵੀ ਦੋ ਟਰੈਕਟਰਾਂ ਨਾਲ ਫਿਰ ਚੱਲੀ ਜਾਂਦਾ ਕੰਮ।
ਦਸ ਫੁੱਟਾ ਲਿਆਉਣਾ ਤੀ, ਮੈਂ ਆਪਾਂ ਦਸ ਫੁੱਟਾ ਹੀ ਲੈ ਆਵਾਂਗੇ, ਇਹ ਨਹੀਂ ਵੇਚਣਾ ਆਪਾਂ।
ਹੁਣ ਦਸ ਫੁੱਟ ਇੱਕ ਹੋਰ ਲਿਆਉਣਾ। ਹਾਂ, ਇਹ ਬਾਈ ਰੋਟਾਵੇਟਰ ਬਹੁਤ ਸੋਹਣਾ ਨਿਕਲਿਆ ਹੋਇਆ ਯਾਰ।
ਯਾਰ ਕੁਆਲਿਟੀ ਦੇਖ ਤੂੰ ਸ਼ਕਤੀਮਾਨ ਦੀ, ਇੱਕ ਮਿੰਟ ਥੱਲੇ ਦਿਖਾ, ਉਰੇ ਥੱਲੇ ਮਾਰ ਇਹਦੇ ਫਲੈਸ਼।
ਹੂੰ, ਹੁਣ ਬਾਈ ਇਹਦਾ ਮੰਨ ਕੇ ਚਲੋ ਵੀ ਚੌਥੀ ਆ ਜੋੜਾ ਲੱਗ ਗਿਆ ਇਹਦਾ, ਤੀਆ ਚੌਥਾ।
ਆਹ ਉਰੋਂ ਹਲੇ ਵੀ ਨਹੀਂ ਰੰਗ ਉਤਰਿਆ, ਦੇਖੋ ਤੁਸੀਂ ਐ ਦੇਖ ਲਓ, ਨਾ ਇਹ ਤੋਂ ਉਤਰਿਆ ਨਾ ਉਹ ਥੱਲੇ।
ਹੂੰ ਹੂੰ
ਚੱਲ ਮੰਨ ਲੈ ਇਹ ਨਹੀਂ ਮਿੱਟੀ ਚੱਲਦਾ ਹੁਣ, ਉਹ ਤਾਂ ਮਿੱਟੀ ਘੜੀਸਦਾ ਹੀ ਆ ਪੂਰੀ, ਉਹ ਤੋਂ ਵੀ ਰੰਗ ਨਹੀਂ ਉਤਰਿਆ।
ਹਾਂ ਹਾਂ ਬਾਈ ਚੌਥਾ ਜੋੜਾ ਇਹਦਾ ਛੁਰੀਆਂ ਦਾ ਲੱਗ ਗਿਆ ਐਤਕੀ ਆਪਣਾ।
ਐਡੀ ਤਕੜੀ ਕੁਆਲਿਟੀ ਆ ਯਾਰ ਇਹਦੀ,
ਹਾਂ, ਤੇ ਬਾਈ ਇੱਕ ਤੁਸੀਂ ਨਾ ਕਮੈਂਟ ਕਰਕੇ ਦੱਸਿਓ ਵੀ ਆਹ ਛੁਰੀਆਂ ਕੀ ਰੇਟ ਮਿਲਦੀਆਂ ਨੇ। ਇਹ ਬਿੱਲ ਕੰਪਨੀ ਦੀਆਂ ਪਾਈਆਂ ਨੇ ਆਪਾਂ ਨੇ, ਉਹਦੇ ਵੀ ਬਿੱਲ ਕੰਪਨੀ ਦੀਆਂ ਪਾਈਆਂ ਨੇ ਬਈ। ਸੁਪਰ ਸੀਡਰ ਦੀ ਚਲੋ ਮਹਿੰਗੀ ਹੁੰਦੀ ਆ ਥੋੜੀ ਜੀ ਹਨਾ।
ਵੀ ਤੁਹਾਡੇ ਸੁਪਰ ਸੀਡਰ ਦੀ ਛੁਰੀ ਕੀ ਰੇਟ ਆ ਵੀ ਤੇ ਰੋਟਾਵੇਟਰ ਦੀ ਕੀ ਰੇਟ ਆ?
ਕੀ ਰੇਟ ਆ? ਤੇ ਤੇ ਬਾਈ ਆਪਾਂ ਵੀ ਜੇ ਸਾਰੇ ਭਰਾ ਦੱਸ ਦਿਓ, ਆਪਾਂ ਕਮੈਂਟਾਂ 'ਚ ਤੁਹਾਨੂੰ ਰੇਟ ਦੱਸ ਦਾਂਗੇ। ਕਿਉਂ ਬਾਈ ਐਂ ਚੱਲ ਥੋੜਾ ਜਿਹਾ ਉਹ ਕਾਹਨੂੰ ਕਰਨਾ, ਜੇ ਕਿਸੇ ਵੀਰ ਨੂੰ ਚਾਹੀਦੀਆਂ ਹੋਣਗੀਆਂ ਬਾਈ ਆਪਾਂ ਘੱਟ ਰੇਟ ਤੇ ਦਵਾ ਦਾਂਗੇ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ।
ਦਵਾ ਦਾਂਗੇ, ਕਿਉਂਕਿ ਆਪਣੇ ਲਵੇ ਫੈਕਟਰੀ ਆ। ਤੇ ਬਾਕੀ ਯਾਰ ਕੋਈ ਵੀ ਜੇ ਕਿਸੇ ਵੀ ਭਰਾ ਦੀ ਸ਼ਾਪ ਹੁੰਦੀ ਹੈ ਜਾਂ ਕੁਝ ਵੀ ਵੀ ਜਿਹੜਾ, ਕਿਉਂਕਿ ਆਪਾਂ ਨੂੰ ਸਾਰੇ ਸਮਾਨ ਦੀ ਲੋੜ ਪੈਂਦੀ ਰਹਿੰਦੀ ਆ, ਉਹ ਕਮੈਂਟ ਕਰ ਦਿਆ ਕਰੋ ਜਾਂ ਰੇਟ ਵੀ ਦੱਸ ਦਿਆ ਕਰੋ ਵੀ ਫਲਾਣੀ ਚੀਜ਼ ਉੱਥੋਂ ਸਸਤੀ ਮਿਲਦੀ ਆ, ਕਈ ਵਾਰ ਆਪਣਾ ਵੀ ਫਾਇਦਾ ਹੋ ਜਾਂਦਾ
ਹਾਂ ਹਾਂ ਹਾਂ। ਤੇ ਤੇ ਬਾਈ ਆਪਾਂ ਪਤਾ ਕੀ ਗੱਲ ਆ, ਤੇ ਬਾਈ ਆਪਾਂ ਪਤਾ ਕੀ ਆ, ਆਪਾਂ ਕਿਸੇ ਤੋਂ ਵੀਡੀਓ ਪਾਉਣ ਦਾ ਕੋਈ ਪੈਸਾ ਨਹੀਂ ਲੈਂਦੇ ਹੈਗੇ। ਬਸ ਆਪਾਂ ਜਿਹੜਾ ਚੀਜ਼ ਆਪਾਂ ਨੇ ਲੈਣੀ ਆ, ਆਪਾਂ ਨੂੰ ਬਸ ਉਹ ਸਹੀ ਰੇਟ ਤੇ ਮਿਲ ਜਾਵੇ, ਬਸ ਆਪਾਂ ਨੂੰ ਇਹ ਹੁੰਦਾ।
ਵੀਰੇ। ਫਰੀ। ਕੱਲ ਵੀ ਇੱਕ ਪ੍ਰਮੋਸ਼ਨ ਜੀ ਵਾਲੇ ਦਾ ਫੋਨ ਆਇਆ, ਕਹਿੰਦਾ ਮੈਂ ਕਾਹਦੀ ਆ, ਕਹਿੰਦਾ ਗੇਮ ਗੂਮ ਦੀ ਆ।
ਹਾਂ
ਮੈਂ ਕਿਹਾ ਇਹੋ ਜਿਹੀਆਂ ਪ੍ਰਮੋਸ਼ਨ ਹੁਣ ਅਸੀਂ ਬੰਦ ਕਰਤੀਆਂ, ਪਹਿਲਾਂ ਦੂਜੇ ਚੈਨਲ ਤੇ ਕਰਦੇ ਸੀ ਕਿਉਂਕਿ ਉੱਤੇ ਪੈਸੇ ਬਈ ਵਧੀਆ ਮਿਲਦੇ ਸੀ।
ਹਾਂ
ਇਹ ਗੇਮਾਂ ਵਾਲੀਆਂ ਪ੍ਰਮੋਸ਼ਨਾਂ 'ਚ ਇਨਵੈਸਟ ਨਾ ਕਰਿਆ ਕਰੋ, ਉਹ ਪੰਜਾਹ ਪੰਜਾਹ ਹਜ਼ਾਰ ਰੁਪਈਆ ਵੀ ਦਿੰਦੇ ਇੱਕ ਇੱਕ ਪ੍ਰਮੋਸ਼ਨ ਦਾ ਜਿਹੜੇ ਵੱਡੇ ਚੈਨਲ ਨੇ ਉਹਨਾਂ ਨੂੰ, ਜਿਵੇਂ ਆਪਣਾ ਲੱਕੀ ਗੋਲਡ ਸਮਿਥ ਵਰਗੇ ਚੈਨਲ ਨੇ, ਉਹਨਾਂ ਨੂੰ ਵੀਰੇ ਵਧੀਆ ਪੈਸੇ ਦਿੰਦੇ ਆ ਉਹ ਤਾਂ ਪ੍ਰਮੋਸ਼ਨ ਕਰਦੇ ਆ।
ਹੂੰ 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 ਹੂੰ
ਅਗਲੇ ਨੇ ਕਰਨਾ ਬਈ, ਅਗਲਾ ਖਰਚਾ ਕਰਦਾ।
ਹਾਂ, ਉਹੀ ਤਾਂ ਗੱਲ ਆ।
ਤੇ
ਤੇ ਬਾਈ ਦੱਸ ਦਿਆ ਕਰੋ ਹਨਾ, ਤੇ ਜੇ ਕਿਸੇ ਨੂੰ ਚਾਹੀਦੀਆਂ ਨੇ ਛੁਰੀਆਂ ਰੇਟ ਤੇ, ਨਾਲੇ ਆਪਣੇ ਆਪਣੇ ਏਰੀਆ ਦਾ ਰੇਟ ਜ਼ਰੂਰ ਦੱਸਿਓ, ਕਿਉਂ ਕੀ ਪਤਾ ਆਪਾਂ ਨੂੰ ਵੀ ਮਹਿੰਗੀਆਂ ਮਿਲੀਆਂ ਹੋਣ, ਤੇ ਆਪਾਂ ਤੁਹਾਨੂੰ ਦੱਸ ਦਾਂਗੇ ਬਾਈ ਵੀ ਇਹ ਆਪਾਂ ਨੂੰ ਕੀ ਰੇਟ ਮਿਲੀਆਂ ਨੇ। ਤੇ ਇੱਕ ਕੰਮ ਚੱਲੀ ਜਾਂਦਾ ਬਾਈ, ਤਕਰੀਬਨ ਸਾਨੂੰ ਦੋ ਘੰਟੇ ਹੋਰ ਲੱਗ ਜਾਣਗੇ ਹਲੇ। ਬਾਈ ਨਟ ਇਹਦੇ ਨਾਲ ਦੇ ਹੀ ਨੇ ਜੱਦੇ, ਮਤਲਬ ਨਾਲ ਦਾ ਹੀ ਆ ਇਹ ਜਿਹੜੇ ਨਟ ਨੇ।
ਹੁਣ ਵੀ ਨਟ ਲਿਆਂਦੇ ਹੋਏ ਆ।
ਹੁਣ ਵੀ ਹੁਣ ਵੀ ਨਟ ਲਿਆਂਦੇ ਅਸੀਂ ਨੇ, ਪਰ ਅਸੀਂ ਪਾ ਨਹੀਂ ਰਹੇ ਹੈਗੇ। ਜਿਹੜਾ ਨਟ ਕੋਈ ਸਾਨੂੰ ਖਰਾਬ ਵੀ ਕਰਦਾ ਏ, ਉਹੀ ਨਟ ਪਾ ਰਹੇ ਹਾਂ ਅਸੀਂ।
ਹੂੰ
ਜਿਹੜਾ ਮਤਲਬ ਜਿਵੇਂ ਆਲੇ ਦਾਲੇ ਵਾਲੇ ਨਟ ਨੇ ਥੋੜੇ ਜਿਹੇ, ਉਹ ਜ਼ਿਆਦਾ ਘਸ ਗਏ ਨਾ।
ਠੀਕ ਨੇ ਨਟ ਉਹ, ਜਿਹੜਾ ਨਹੀਂ ਚੂੜੀ ਸਹੀ ਚੜਦੀ ਉਹ ਬਦਲ ਦਈਦਾ।
ਹਾਂ, ਤੇ ਬਾਈ ਨਾਲੇ ਤੁਸੀਂ ਇੱਕ ਬਾਈ ਗੱਲ ਹੁੰਦੀ ਆ ਕਰਨ ਦੀ, ਜਿਵੇਂ ਇਹਦੇ ਅੜਤਾਲੀ ਛੁਰੀਆਂ ਨੇ ਹਨਾ ਰੋਟਾਵੇਟਰ ਦੇ, ਅੜਤਾਲੀ ਛੁਰੀਆਂ ਨੇ, ਨਹੀਂ ਦੇਖ ਲਓ ਚੁਰੰਜਾ ਚੁਰੰਜਾ ਛੁਰੀਆਂ ਹੁੰਦੀਆਂ ਨੇ ਸੱਤ ਫੁੱਟੇ ਰੋਟਾਵੇਟਰ ਦੇ। ਬਾਈ ਇਹਦਾ ਚੜਾਓ ਦੇਖ ਲਓ ਛੁਰੀ ਤੋਂ ਛੁਰੀ ਦਾ ਕਿੰਨਾ ਹਨਾ, ਐਨ ਉੱਪਰ ਚੱਲਦੀ ਆ। ਤੇ ਬਾਈ ਮਲਾਈ ਬਹੁਤ ਆ ਇਹਦੀ, ਬਹੁਤ ਜ਼ਿਆਦਾ ਮਲਾਈ ਕਰਦਾ ਇਹ। ਤੇ ਬਾਕੀ ਉਹ ਵੀ ਤੁਹਾਨੂੰ ਚੱਲਦਾ ਦਿਖਾਵਾਂਗੇ ਬਾਈ। ਤੇ ਜੀ ਪੇਂਟ ਕੁਆਲਿਟੀ ਉਹਦੀ ਵੀ ਬਹੁਤ ਸੋਹਣੀ ਆ।
ਹਾਂ, ਉਹਦੀ ਵਧੀਆ। ਇੱਕ ਮਿੰਟ, ਇੱਕ ਮਿੰਟ, ਉਹਦੀ ਦੇਖੀਏ ਥੱਲੋਂ ਕਿਵੇਂ ਆ ਹੁਣ।
ਇਹ ਬਾਈ ਪਤਾ ਕੀ ਆ, ਨਹੀਂ ਇਹ ਪਤਾ ਕੀ ਆ ਤੇ ਜੀ, ਇਹ ਜਗਤਜੀਤ ਵਾਲਿਆਂ ਦਾ ਹੀ ਬਣਾਇਆ ਹੋਇਆ।
ਆਹ ਦੇਖ ਬਾਈ, ਉਹ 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 ਚੀਜ਼ ਤਾਂ ਨਹੀਂ ਹੈਗੀ ਸ਼ਕਤੀਮਾਨ ਵਾਲੀ, ਇਹ ਤਾਂ ਹਲੇ ਮਤਲਬ ਦੂਆ ਸੀਜ਼ਨ ਹੈ, ਪਹਿਲੇ ਸੀਜ਼ਨ ਤਾਂ ਚਲਾਇਆ ਹੀ ਨਹੀਂ ਆਪਾਂ।
ਹਾਂ ਹਾਂ, ਇੱਕ ਸੀਜ਼ਨ ਬਾਈ ਇਹ ਚਲਾਇਆ ਨਹੀਂ ਤੀ।
ਆਹ ਦੇਖ, ਆਹ ਇਹ ਚੀਜ਼ ਹੁੰਦੀ ਆ ਰੋਲੇ ਤੇ, ਦੇਖ ਯਾਰ, ਉਹਦੇ ਕਿਤੇ ਵੀ ਯਾਰ ਦਿਖਾ ਦੇ ਮੈਨੂੰ।
ਹੂੰ ਤੇ ਬਾਈ ਇਹ ਹੈਗਾ ਮਤਲਬ ਉਦਾਂ ਸਵਰਾਜ ਵਾਲਿਆਂ ਦਾ ਇਹ, ਪਰ ਇਹ ਹੈ ਜਗਤਜੀਤ ਵਾਲਿਆਂ ਦਾ ਬਣਾਇਆ ਹੋਇਆ। ਕਿਉਂ ਫਿਰ ਸਵਰਾਜ ਵਾਲੇ ਆਪਣੀਆਂ ਮੋਹਰਾਂ ਲਾ ਕੇ ਵੇਚਦੇ ਨੇ, ਉਦਾਂ ਇਹ ਜਗਤਜੀਤ ਦਾ ਬਣਿਆ ਹੋਇਆ, ਸਵਰਾਜ ਵਾਲਿਆਂ ਦਾ ਰੰਗ ਹੋਇਆ ਵਾ ਇਹਨੂੰ।
ਉਹ ਬਾਈ ਬਹੁਤ ਬਹੁਤ ਚੀਜ਼ਾਂ ਆਪਾਂ ਕਰੀ ਜਾਂਦੇ ਹੁੰਦੇ ਨਾ।
ਤੇ ਡਿਸਕਾਂ ਵਾਲਾ ਸੁਪਰ ਸੀਡਰ ਆ।
ਚਲੋ ਟਰੈਕਟਰ ਤਾਂ ਉਹੀ ਕੰਪਨੀ ਬਣਾਉਂਦੀ ਹੈ, ਜਿਹੜੀ ਬਾਕੀ ਅਸੈਸਰੀ ਹੁੰਦੀ ਆ, ਇੰਪਲੀਮੈਂਟਸ ਹੁੰਦੇ ਨੇ ਜਾਂ ਅਸੈਸਰੀ ਹੁੰਦੀ ਆ, ਆਹ ਪੱਤੀਆਂ ਪੁੱਤੀਆਂ ਹੋ ਗਈਆਂ, ਉਹ ਵੀਰੇ ਛੋਟੀਆਂ ਫਰਮਾਂ ਤੋਂ ਬਣਵਾ ਲੈਂਦੇ ਨੇ, ਆਪਣੀਆਂ ਮੋਹਰਾਂ ਠੋਕ ਦਿੰਦੇ ਨੇ।
ਹੂੰ ਹੂੰ
ਜਿਵੇਂ ਆਹ ਪੱਤੀਆਂ ਹੁੰਦੀਆਂ ਨੇ, ਇਹ ਵੀ ਛੋਟੀਆਂ ਫਰਮਾਂ ਤੋਂ ਬਣਵਾ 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 ਲਓ।
ਹੂੰ ਆ ਕ੍ਰਾਸ ਨੇ, ਉਹ ਅੱਡ ਫਰਮ ਤੋਂ ਬਣਦੇ ਨੇ, ਗੇਅਰ ਹੋਰ ਕਿਸੇ ਦਾ ਹੁੰਦਾ।
ਇਹ ਤਾਂ ਬਾਈ ਤੁਸੀਂ ਆਪ ਦੇਖ ਕੇ ਕੰਪਨੀ ਕੰਪਨੀ ਦੇ ਚੱਕਰ 'ਚ ਨਾ ਪਿਆ ਕਰੋ, ਲੈ ਲਿਆ ਕਰੋ, ਕਿਉਂਕਿ ਕੰਪਨੀਆਂ ਵੀ ਬਾਈ ਛੋਟੀਆਂ ਫਰਮਾਂ ਤੋਂ ਬਣਾਉਂਦੀਆਂ।
ਹਾਂ ਹਾਂ, ਇੱਕ ਇੱਕ ਆ ਤੇਜੀ ਸ਼ਕਤੀਮਾਨ ਸਾਰਾ ਸਮਾਨ ਆਪਣਾ ਆਪ ਬਣਾਉਂਦੀ ਆ।
ਹਾਂ, ਇਹ ਆਪਦਾ ਆਪ ਬਣਾਉਂਦੀ ਆ।
ਕਿਉਂ ਇਹਦਾ ਬਾਈ ਗੇਅਰ ਵੀ ਸ਼ਕਤੀਮਾਨ ਦਾ ਹੀ ਆ, ਠੀਕ ਆ।
ਤੇ ਮੰਨ ਕੇ ਚਲੋ ਇਹਦੀਆਂ ਜਿਹੜੀਆਂ ਤੇਜੀ ਪਹਿਲਾਂ ਨਾਲ ਦੀਆਂ ਛੁਰੀਆਂ ਤੀ, ਉਹ ਵੀ ਸ਼ਕਤੀਮਾਨ ਦੀਆਂ ਹੀ ਤੀ, ਮੋਹਰ ਤੀ ਬਕਾਇਦਾ ਸਾਰੇ ਕਿਸੇ।
ਉਹ ਤੇ ਵੀ ਮੋਹਰ ਦੀ ਸ਼ਕਤੀਮਾਨ ਦੀ, ਉਹ ਤਾਂ ਗੁਜਰਾਤ 'ਚ ਬਣਦੀ ਆ ਬਾਈ।
ਤੇ ਤੇ ਚਲੋ ਇਹਦੇ 'ਚ ਵੀ ਆਪਾਂ ਸਾਰਾ ਕੁਝ ਨਹੀਂ ਕਹਿ ਸਕਦੇ, ਨਟ ਬਾਈ ਸਾਰੇ ਟੀ ਵੀ ਐਸ ਦੇ ਹੁੰਦੇ ਨੇ ਇਹ।
ਉਹ ਤਾਂ ਵੀਰੇ ਰੀਜਨਲ ਉਹ ਕਹਿ ਕੇ ਪਾਉਂਦੇ ਆ ਵੀ ਟੀ ਵੀ ਐਸ ਦੇ ਨਟ ਤੋਂ ਬਿਨਾਂ ਅਸੀਂ ਪਾਉਂਦੇ ਨਹੀਂ ਹੈਗੇ।
ਹਾਂ ਹਾਂ,
ਤੇ ਇੱਕ ਖਾਸੀਅਤ ਇਹਦੀ ਹੋਰ ਵੀ ਆ, ਇਹਦਾ ਕੱਲਾ ਕੱਲਾ ਪੁਰਜਾ ਖੁੱਲਦਾ। ਦੇਖੋ ਉਰੇ ਵੀ, ਹਾਂ, ਕੱਲਾ ਕੱਲਾ ਪੀਸ ਖੋਲ ਕੇ, ਹਾਂ, ਖੇਤੀ 'ਚ ਪਾ ਲਓ ਵੀ।
ਚਾਹੇ ਬਾਈ ਇਹਨੂੰ ਖੋਲ ਕੇ ਟੰਗ ਮਸ਼ੀਨ ਤੇ ਟੰਗ ਦੋ ਚਾਹੇ। ਇਹ ਤਾਂ ਚਲੋ ਇਹ ਤਾਂ ਇਹ ਹਾਂ
ਵੈਲਡਿੰਗ ਤਾਂ ਬਹੁਤ ਘੱਟ ਜਗ੍ਹਾ ਤੇ ਯੂਜ਼ ਕੀਤਾ ਜਾਂਦਾ ਇਹਦੇ।
ਜਿਹੜੀ ਇਹਦੀ ਮਸ਼ੀਨ ਆ ਬਾਈ, ਉਹਦੀ ਕੱਲੀ ਕੱਲੀ ਪਲੇਟ ਖੁੱਲ ਜਾਂਦੀ ਆ। ਹੁਣ ਆਪਾਂ ਕੱਲ ਨੂੰ ਮਸ਼ੀਨ ਕਸਾਂਗੇ,
ਆ ਦੇਖੋ ਉਰੇ ਉਰੇ ਆ, ਇੱਧਰ ਜਿਹੜੀ ਆ ਪੱਤੀ ਹੈ ਬਈ, ਆ ਟਾਪੇ ਦੇ ਥੱਲੇ ਗੇਅਰ ਆਇਲ ਦੇ, ਇਹ ਵੀ ਆਪਾਂ ਆ ਥੱਲੇ ਤਾਂ ਅੱਡ ਲਵਾਈ ਹੈ। ਚਲੋ ਇਹਦੇ ਸਾਈਡ ਤੇ ਪੱਤੀ ਲੱਗੀ ਹੁੰਦੀ, ਇਹ ਅੱਡ ਲਵਾਈ। ਕਈ ਬੰਦੇ ਖੋਲ ਕੇ ਹੀ ਧਰ ਦਿੰਦੇ ਆ, ਫਿਰ ਆ ਟਾਪਾ ਘਸਦਾ ਬਾਈ ਮਿੱਟੀ 'ਚ।
ਟਾਪਾ ਘਸੀ ਜਾਂਦਾ। ਹੋਰ ਯਾਰ ਬਾਈ, ਚਾਹੇ ਦੇਗ ਆ ਚਾਹੇ ਲੋਹਾ, ਪਰ ਫੇਰ ਵੀ।
ਕੰਪਨੀ ਫੁੱਦੂ ਥੋੜੀ ਵੀ ਇਹ ਲਾ ਕੇ ਵੇਚਦੀ ਆ।
ਤੇ ਬਾਈ ਸੇਫਟੀ ਦਾ ਆਪਣਾ ਧਿਆਨ ਰੱਖਿਆ ਵਾ। ਦੇਖ ਲਓ ਸਪੈਸ਼ਲ ਅੱਜ ਘੋੜੀ ਇਹਦੀ ਪਤਾ ਨਹੀਂ ਕੈ ਕੁ ਸਾਲ ਬਾਅਦ ਪਾਈ ਆ ਅਸੀਂ ਨੇ, ਪਾ ਕੇ ਐ ਨੈਟ ਲਾਈ ਹੋਈ ਆ ਤੇ ਥੋੜਾ ਜਿਹਾ ਮਗਰ ਨੂੰ ਸਿੱਟ ਲਿਆ ਅਸੀਂ ਨੇ ਇਹ।
ਹੁਣ ਆਪਾਂ ਇਹਨੂੰ ਲਾ ਦਈਏ ਖੋਲੀਏ।
ਤੇ ਆ ਸਾਡੀ accessory tool kit, tool kit bro.
ਹਾਂ, Tool kit ਬਾਈ ਅਸੀਂ ਪੁਰਾਣੀਆਂ ਚਾਬੀਆਂ ਨਾਲੇ ਬਦਲਦੇ ਸੀ।
ਤੇ ਬਾਈ ਅੱਜ
ਮੈਂ ਕਿਹਾ ਸੀ ਉਹਨੂੰ ਮਾਂ ਰੈਂਚ ਦੇ ਦੇ ਜਿਹਦੇ ਆਪਾਂ ਲੈ ਕੇ ਆਏ।
ਨਾ ਅੱਜ ਮੈਂ ਤੇਜੀ ਨੂੰ ਕਿਹਾ ਸੀ, ਮੈਂ ਕਿਹਾ ਆਪਾਂ ਉਹ ਟਰ ਟਰ ਜੇ ਵਾਲੀ ਨਵੀਂ ਉਹ ਲਿਆਉਣੇ ਆ ਮਸ਼ੀਨ ਜੀ।
ਉਹ ਕਹਿੰਦਾ ਤੁਸੀਂ ਖਰਾਬ ਕਰ ਲਓਗੇ ਰੱਖ।
ਹੋਰ ਉਹ ਕਹਿੰਦਾ ਬਾਈ ਸੋਤੋਂ ਲੋਟ ਨਹੀਂ ਆਉਣਾ ਸਿਸਟਮ।
ਕਹਿੰਦਾ ਫਿਰ ਮੈਨੂੰ ਉਹਨੂੰ ਅਗਲੇ ਨੂੰ ਵੀ ਪਤਾ ਵੀ ਇਹਨਾਂ ਨੇ ਆ ਕੇ ਗਾਲਾਂ ਕੱਢਣੀਆਂ ਨੇ, ਭਾਨਾ ਸਿਰ 'ਚ ਮਾਰਨਾ।
ਹੋਰ ਤੇ ਚਲੋ ਠੀਕ ਆ ਮਿੱਤਰੋ, ਬਦਲਦੀ ਹੈ ਫਿਰ, ਅੱਧੇ ਕ ਬਦਲੇ ਗਏ ਮੰਨ ਕੇ ਚਲੋ, ਅੱਧੇ ਕ ਰਹਿ ਗਏ।